ਬਿਲਾਵਲ ਮਹੱਲਾ ਪਹਿਲਾ। ਗੁਰ ਬਚਨੀ ਮਨ ਸਹਿਜ ਧਿਆਨੇ,
ਹੇ ਭਾਈ, ਗੁਰੂ ਸਾਹਿਬ ਦੇ ਬਚਨਾਂ ਨੂੰ ਕਮਾਉਣ ਵਾਲੇ ਪੁਰਖ ਜਿਹੜੇ ਹੈ, ਉਹਨਾਂ ਦਾ ਮਨ ਸਹਿਜ ਸਰੂਪ ਦੇ ਧਿਆਨ 'ਚ ਲੱਗ ਜਾਂਦਾ ਹੈ। ਸੁਤੇ ਹੀ ਮਹਾਰਾਜ ਨੂੰ ਧਿਆਉਂਦੇ ਰਹਿੰਦੇ ਹੈ। ਗੁਰਬਚਨੀ ਗੁਰੂ ਦੇ ਬਚਨਾਂ ਕਰਕੇ ਹੀ ਮਨ ਸਿਰੋਮਣੀ ਜੋ ਸਰੂਪ ਹੈ, ਉਹਦੇ ਨਿਰਜਤਨ ਧਿਆਨ ਜੁੜਿਆ ਰਹਿੰਦਾ ਹਰ ਵਕਤ।
ਹਰ ਕੈ ਰੰਗ ਰਤਾ ਮਨ ਮਾਨੇ,
ਜਿਨ੍ਹਾਂ ਦਾ ਮਨ ਹਰੀ ਦੇ ਪ੍ਰੇਮ 'ਚ ਰੰਗਿਆ ਜਾਂਦਾ ਹੈ, ਉਹਨਾਂ 'ਚ ਵਾਹਿਗੁਰੂ ਦਾ ਹੀ ਮਨ ਮੰਨ ਜਾਂਦਾ ਹੈ ਕਿ ਇਹਨੂੰ ਹੁਣ ਮੇਲ ਲਈਏ ਆਪ ਦੇ ਵਿੱਚ। ਜੋ ਹਰੀ ਦਾ ਨਾਮ ਮੰਨਣ ਕਰਨ ਵਿੱਚ ਮੰਨ ਗਿਆ ਹੈ, ਉਹ ਹਰੀ ਦੇ ਰੰਗ ਆਨੰਦ ਵਿੱਚ ਰੰਗਿਆ ਗਿਆ ਹੈ ਰੂਪ ਵਿੱਚ।
ਮਨਮੁਖ ਭਰਮ ਭੁੱਲੇ ਬੌਰਾਨੇ।
ਜਿਹੜੇ ਮਨੁੱਖ ਲੋਕ ਹੈ, ਉਹ ਤਾਂ ਬੌਰਾਨੇ ਕਮਲੇ ਹੈ, ਉਹ ਭਰਮ ਵਿੱਚ ਭੁੱਲ ਰਹੇ ਹਨ।
ਹਰ ਬਿਨ ਕਿਉ ਰਹੀਐ ਗੁਰ ਸ਼ਬਦ ਪਛਾਨੇ,
ਹੇ ਭਾਈ, ਹਰੀ ਦੇ ਨਾਮ ਜਪੇ ਤੋਂ ਬਿਨਾਂ ਕਿਉਂ ਰਹੀਏ ਤੇ ਗੁਰੂ ਸਾਹਿਬ ਦੇ ਉਪਦੇਸ਼ ਪਛਾਣੇ ਤੋਂ ਬਿਨਾਂ ਕਿਵੇਂ ਰਹੀਏ, ਜੀਵਨ ਕਰੀਏ? ਨਹੀਂ ਰਿਹਾ ਜਾ ਸਕਦਾ। ਹਰ ਬਿਨ ਹਰੀ ਦੇ ਅੱਗੇ ਬੇਨਤੀ ਕਰੀਏ, ਹੇ ਮਹਾਰਾਜ, ਆਪਦੇ ਦਰਸ਼ਨਾਂ ਤੋਂ ਬਿਨਾਂ ਅਸੀਂ ਕਿਵੇਂ ਰਹਿ ਸਕੀਏ? ਤੇ ਗੁਰ ਸ਼ਬਦ ਪਛਾਣੇ ਬਿਨਾਂ, ਗੁਰੂ ਸਾਹਿਬ ਦੇ ਸ਼ਬਦ ਪਛਾਣੇ ਤੋਂ ਬਿਨਾਂ ਹਰੀ 'ਚ ਕਿਵੇਂ ਰਹੋਗੇ? ਪਹਿਲਾਂ ਗੁਰੂ ਸਾਹਿਬ ਦੇ ਸ਼ਬਦ ਦੀ ਪਛਾਣ ਕਰੋ, ਫਿਰ ਹਰੀ ਦੇ ਅੱਗੇ ਬੇਨਤੀ ਕਰੋ, ਫਿਰ ਹਰੀ ਤੋਂ ਬਿਨਾਂ ਕਿਵੇਂ ਜੀਵਿਆ ਜਾਵੇ? ਆਪਣਾ ਜੀਵਨ ਹੀ ਹਰੀ ਹੈ। ਇਉਂ ਗੁਰੂ ਸਾਹਿਬ ਦੇ ਸ਼ਬਦ ਪਛਾਣੇ ਤੋਂ ਬਿਨਾਂ ਹਰੀ ਵਿੱਚ ਕਿਵੇਂ ਰਹਿ ਸਕਾਂਗੇ? ਵਾਹਿਗੁਰੂ ਜੀ ਤਾਂ ਹੀ ਅਭੇਦ ਹੋ ਕੇ ਰਹਾਂਗੇ ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਪਛਾਣਾਂਗੇ।
ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਵਾਹਿਗੁਰੂ ਦੇ ਦਰਸ਼ਨ ਤੋਂ ਬਿਨਾਂ ਕਿਵੇਂ ਜੀਵੀਏ? ਜੀਵਿਆ ਨਹੀਂ ਜਾਂਦਾ ਹੈ।
ਹਰ ਬਿਨ ਜੀ ਹਰ ਬਿਨ ਜੀਅਰਾ ਰਹਿ ਨਾ ਸਕੈ ਖਿਨ,
ਹਰੀ ਦੀ ਪ੍ਰਾਪਤੀ ਤੋਂ ਬਿਨਾਂ ਖਿਣ ਜਿੰਨਾ ਚਿਰ ਵੀ, ਘੱਟ ਸ਼ਬਦ ਕਿਉਂ, ਦੋ ਖਿਣ ਗੁਜ਼ਰ ਜਾਂਦੇ ਹੈ, ਇੰਨਾ ਚਿਰ ਵੀ ਹਰੀ ਦੀ ਪ੍ਰਾਪਤੀ ਬਿਨਾਂ ਇਹ ਸਾਡਾ ਰਿਹਾ ਰਹਿ ਨਹੀਂ ਸਕਦਾ ਹੈ।
ਸਤਿਗੁਰ ਬੂਝ ਬੁਝਾਈ।
ਇਹ ਸਤਿਗੁਰੂ ਜੀ ਨੂੰ ਬੂਝ ਸਿੱਖਿਆ, ਕਿਰਪਾ ਕਰਕੇ ਬੁਝਾਈ ਸਮਝਾ ਦਿੱਤੀ ਹੈ।
ਰਹਾਉ ਮੇਰਾ ਪ੍ਰਭ ਬਿਸਰੈ ਹਉ ਮਰੋ ਦੁਖਾਲੀ,
ਜੇ ਮੇਰਾ ਵਾਹਿਗੁਰੂ ਭੁੱਲ ਜੇ, ਰਹਾਉ ਵਿਸਰਾਮ ਦੇ ਕੇ ਕਹਿੰਦੇ ਹੈ, ਤਾਂ ਹਉ ਜਗਿਆਸੂ ਕਹਿੰਦਾ ਕਿ ਮਹਾਰਾਜ ਮੈਂ ਦੁੱਖ ਵਾਲੀ ਹੋ ਕੇ, ਸਾਡਾ ਮਰਨਾ ਹੁੰਦਾ ਦੁਖਾਲੀ ਹੋ ਕੇ, ਦੁੱਖ ਵਾਲੀ ਹੋ ਕੇ।
ਸਾਸ ਗਿਰਾਸ ਜਪੋ ਆਪਣੇ ਹਰ ਭਾਲੀ।
ਹਰੀ ਜੋ ਹੈ ਆਪਣਾ ਗੁਰਾਂ ਦੁਆਰਾ ਉਸਦੀ ਭਾਲ ਕਰਕੇ, ਖੋਜ ਕਰਕੇ ਸਵਾਸ ਗ੍ਰਾਸ ਜਪਣਾ ਕਰੀਏ, ਇਉਂ ਆਪਣੇ ਹਰੀ ਨੂੰ ਭਾਲ ਲਈਦਾ, ਲੱਭ ਲਈਦਾ ਹੈ ਅੰਦਰੋਂ ਹੀ।
ਸਦ ਬੈਰਾਗਨ ਹਰ ਨਾਮ ਨਿਹਾਲੀ,
ਜੋ ਪਰਮੇਸ਼ਰ ਦੇ ਨਾਮ ਕਰਕੇ ਨਿਹਾਲ ਹੋ ਗਈ ਹੈ ਨਾ, ਉਹ ਸਦਾ ਵਿਰਾਗਵਾਨ ਸੁਰਤ ਹੈ ਉਹਨਾਂ ਦੀ, ਕਦੇ ਕਿਸੇ ਪਦਾਰਥ 'ਚ ਫਸਦੇ ਨਹੀਂ ਹਨ ਉਹ।
ਅਬ ਜਾਣੇ ਗੁਰਮੁਖ ਹਰ ਨਾਲੀ।
ਅਬ ਇਸ ਮਨੁੱਖਾ ਜਨਮ ਵਿੱਚ ਜਾਣਿਆ ਹੈ ਗੁਰਮੁਖਾਂ ਦੀ ਸੰਗਤ ਕਰਕੇ, ਗੁਰਾਂ ਦੁਆਰਾ, ਕਿ ਹਰੀ ਨਾਲ ਹੀ ਅੰਗ ਸੰਗ ਹੈ।
ਅਕਥ ਕਥਾ ਕਹੀਐ ਗੁਰ
ਇਹ ਭਾਈ ਕਹਿਣ ਤੋਂ ਰਹਿਤ ਕਥਾ ਹੈ। ਗੁਰੂ ਸਾਹਿਬ ਨੂੰ ਜੋ ਭਾ ਜਾਵੇ ਤਾਂ ਕਹਿ ਦਿੰਦੇ, ਦੱਸ ਦਿੰਦੇ ਆ, ਸੋ ਪ੍ਰਭ ਦੂਰ ਨਹੀਂ ਪ੍ਰਭ ਤੂੰ ਹੈ।
ਪ੍ਰਭ ਅਗਮ ਅਗੋਚਰ ਦੇ ਦਿਖਾਏ।
ਜੋ ਪਰਮੇਸ਼ਰ ਮਨ ਕਰਕੇ ਅਗੰਮ ਹੈ, ਇੰਦਰੀਆਂ ਦੇ ਅਵਿਸ਼ੇ ਹੈ, ਉਹਨੂੰ ਸਾਰਿਆਂ ਥਾਵਾਂ ਦੀ ਪ੍ਰਗਟ ਕਰਕੇ ਵਿਖਾਉਂਦੇ ਜੋਤੀ ਸਰੂਪ ਨੂੰ ਬ੍ਰਹਮਾਕਾਰ ਬਿਰਤੀ ਕਰਕੇ।
ਬਿਨ ਗੁਰ ਕਰਨੀ ਕਿਆ ਕਾਰ ਕਮਾਏ।
ਹੋਰ ਭਾਈ ਕੀ ਕਾਰ ਜਪ ਤਪ ਕਰਦੇ ਫਿਰਨਾ, ਬਿਨਾਂ ਗੁਰੂ ਸਾਹਿਬ ਦੀ ਭਗਤੀ ਤੋਂ ਕੀ ਕਾਰ ਕਮਾਉਣੀ ਹੈ? ਕਿਸੇ ਕਾਰਨ ਕੰਮ ਤਾਂ ਆਉਣਾ ਨਹੀਂ। ਇਸ ਕਰਕੇ ਗੁਰੂ ਸਾਹਿਬ ਦੀ ਭਗਤੀ ਕਰੋ, ਸਾਰੀਆਂ ਕਮਾਈਆਂ ਚੋਂ ਇਹ ਕਮਾਈ ਹੈ।
ਹਉ ਮੈਂ ਮੇਟ ਚੱਲੈ ਗੁਰ ਸ਼ਬਦ ਸਮਾਏ।
ਕਰਨੀ ਭਗਤੀ ਕਿਵੇਂ ਕਰੀਏ? ਕਹਿੰਦੇ ਹਉਮੈ ਨੂੰ ਮੇਟ ਕੇ ਚੱਲੇ, ਗੁਰੂ ਸਾਹਿਬ ਦੇ ਸ਼ਬਦ ਵਿੱਚ ਲੀਨ ਕਰੇ, ਬਿਰਤੀ ਨੂੰ ਸਮਾਵੇ, ਮੇਲੇ ਮਸਤ ਕਰੇ।
ਮਨਮੁਖ ਵਿਛੜੈ ਖੋਟੀ ਰਾਸ।
ਜਿਹੜੇ ਮਨਮੁਖ ਲੋਕ ਆ ਉਹਨਾਂ ਦੀ ਖੁਟਿਆਈ ਵਾਲੀ ਰਾਸ ਪੂੰਜੀ ਹੈ, ਸਰਦਾ ਹੈ। ਉਹ ਖੋਟੇ ਭੂਤਾਂ ਪ੍ਰੇਤਾਂ ਦੀ, ਮੜੀਆਂ ਮਸਾਣਾਂ ਦੀਆਂ ਪੂਜਾ ਕਰਦੇ ਰਹਿੰਦੇ ਹੈ। ਇਸ ਕਰਕੇ ਮਨੁੱਖਾਂ ਦੀ ਬੁੱਧੀ ਵਿਛੜੀ ਰਹਿੰਦੀ ਸਰੂਪ ਵੱਲੋਂ, ਖੋਟੀ ਸਰਦਾ ਹੋਣੇ ਕਰਕੇ।
ਗੁਰਮੁਖ ਨਾਮ ਮਿਲੈ ਸਾਬਾਸ।
ਜਿਹੜੇ ਗੁਰਮੁਖ ਹੈ ਉਹ ਧੰਨਤਾ ਦੇ ਯੋਗ ਹੈ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਮਿਲਦਾ ਹੈ, ਨਾਮ ਕਰਕੇ ਨਾਮੀ ਚ ਮਿਲ ਜਾਂਦੇ ਹੈ, ਉਹ ਧੰਨਤਾ ਦੇ ਯੋਗ ਹੁੰਦੇ ਹਨ।
ਹਰ ਕਿਰਪਾ ਧਾਰੀ ਦਾਸਨ ਦਾਸ।
ਜੋ ਮਹਾਰਾਜ ਦੇ ਦਾਸਾਂ ਦੇ ਦਾਸ ਹੋਏ ਹੈ, ਸੇਵਕਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਹੋਏ ਹੈ। ਦਾਸ ਜਿਹੜੇ ਇੰਦਰੀਏ ਹੈ, ਇਹਨਾਂ ਦੇ ਜੀਵ ਦਾਸ ਬਣੇ ਹੋਏ ਹੈ। ਇਹਨਾਂ ਦਾਸਾਂ ਨੂੰ ਆਪਦੇ ਦਾਸ ਬਣਾ ਕੇ ਵਾਹਿਗੁਰੂ ਦੇ ਸੇਵਕਾਂ ਦੇ ਸੇਵਕ ਜਿਹੜੇ ਬਣੇ ਹੈ, ਉਹਨਾਂ ਤੇ ਹਰੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਜਨ ਨਾਨਕ ਹਰ ਨਾਮ ਧਨ ਰਾਸ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਜਨਾਂ ਦੇ ਤਾਂ ਹੀ ਪਰਮੇਸ਼ਰ ਦੇ ਨਾਮ ਦੀ ਧਨ ਦੀ ਇਹ ਰਾਸ ਪੂੰਜੀ ਪ੍ਰਾਪਤ ਹੁੰਦੀ ਹੈ, ਸੱਚਾ ਧਨ ਹੈ। ਉਹਨਾਂ ਕੋਲ ਦੇ ਨਾਮ ਧਨ ਜਿਹੜਾ ਰਾਸ ਸੱਚਾ ਹੈ, ਸੱਚਾ ਨਾਮ ਧਨ ਗੁਰਮੁਖਾਂ ਨੂੰ ਪ੍ਰਾਪਤ ਹੋਇਆ। ਸਤਿਗੁਰੂ ਜੀ ਕਹਿੰਦੇ ਹਨ, ਇਹ ਚਾਰ ਸ਼ਬਦ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤੇ ਹਨ।
ਹਰ ਕਿਰਪਾ ਧਾਰੀ ਦਾਸਨ ਦਾਸ।
ਤਾਰੀ ਦਾਸਨ ਦਾਸ, ਜਨ ਨਾਨਕ ਹਰ ਨਾਮ ਧਨ ਰਾਸ।
ਜਨ ਨਾਨਕ ਹਰ ਨਾਮ ਧਨ ਰਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤ੍ਰਿਗ ਤ੍ਰਿਗ ਖਾਇਆ, ਤ੍ਰਿਗ ਤ੍ਰਿਗ ਸੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਤੀਜੇ ਪਾਤਸ਼ਾਹ ਜੀ ਦੀ ਅੰਮ੍ਰਿਤ ਰੂਪ ਬਾਣੀ ਬਿਲਾਵਲ ਰਾਗ ਵਿੱਚ ਆਰੰਭ ਹੁੰਦੀ ਹੈ। ਇੱਕੋ ਦੁਆਇਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ ਸਤਿਗੁਰੂ ਜੀ ਮਨੁੱਖਾ ਜਨਮ ਦੀ ਸਫਲਤਾ ਜਿਹੜੀ ਨਾ ਹੋਣੀ ਹੈ, ਇਸ ਨੂੰ ਤ੍ਰਿਕਾਰ ਰੂਪ ਕਰਕੇ ਸੱਚੇ ਪਾਤਸ਼ਾਹ ਕਹਿ ਰਹੇ ਹਨ। ਪਰਮੇਸ਼ਰ ਦਾ ਭਜਨ Simran ਕਰਨ ਤੋਂ ਬਗੈਰ, ਜਿਵੇਂ ਮਹਾਰਾਜ ਨੇ ਕਿਹਾ, ਤਿਨ ਕਾ ਖਾਧਾ ਪੈਧਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਤੇ। ਜੋ ਪਰਮੇਸ਼ਰ ਦੇ ਨਾਮ 'ਚ ਰੰਗੇ ਹੋਏ ਹੈ, ਉਹਨਾਂ ਦਾ ਖਾਣਾ ਵੀ ਪਹਿਨਣਾ ਵੀ ਸਭ ਪਵਿੱਤਰ ਹੈ। ਸੌ ਵਾਰੀ ਫਿਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, ਸੌ ਵਾਰੀ ਲਾਹਨਤ ਕਹੀਏ ਤਾਂ ਇੱਕ ਧਿਰਗ ਹੁੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਤ੍ਰਿਗ ਤ੍ਰਿਗ ਖਾਇਆ।
ਜੋ ਪਰਮੇਸ਼ਰ ਦੇ ਭਜਨ ਤੋਂ ਬਗੈਰ ਖਾਣ ਦਾ ਜਿੰਨਾ ਯਤਨ ਕੀਤਾ ਹੈ ਉਹ ਵੀ ਤ੍ਰਿਕਾਰ ਹੈ, ਤੇ ਜਿਹੜਾ ਪਦਾਰਥ ਨੂੰ ਖਾਧਾ ਹੈ ਉਹ ਵੀ ਤ੍ਰਿਕਾਰ ਹੈ।
ਤ੍ਰਿਗ ਤ੍ਰਿਗ ਸੋਇਆ।
ਅਤੇ ਸੌਣ ਦਾ ਜਿਹੜਾ ਸੇਜਾ ਆਦਿਕ ਵਿਛਾਉਣੀ ਹੈ, ਇਹ ਯਤਨ ਕਰਨਾ ਇਹ ਵੀ ਤ੍ਰਿਕਾਰ ਹੈ। ਤੇ ਜਿਹੜਾ ਉਹਦੇ ਤੇ ਲੇਟ ਕਰਕੇ ਸੌਂ ਰਿਹਾ ਪ੍ਰਮਾਦੀ ਹੋ ਕੇ ਵਾਹਿਗੁਰੂ ਦੇ ਭਜਨ ਤੋਂ ਬੇਮੁਖ, ਉਹ ਸੌਣਾ ਵੀ ਤ੍ਰਿਕਾਰ ਹੈ।
ਤ੍ਰਿਗ ਤ੍ਰਿਗ ਕਾਪੜ ਅੰਗ ਚੜਾਇਆ।
ਤ੍ਰਿਕਾਰ ਯੋਗ ਸਾਧ ਸੰਗਤ ਜੀ ਕੱਪੜੇ ਹੋਣਗੇ, ਤੇ ਤ੍ਰਿਕਾਰ ਹੈ ਉਹ ਅੰਗ ਜਿਨ੍ਹਾਂ ਦੇ ਉੱਤੇ ਚੜ੍ਹਾਏ ਹਨ, ਪਹਿਰੇ ਹਨ।
ਤ੍ਰਿਗ ਸਰੀਰ ਕੁਟੰਬ ਸਹਿਤ ਸਿਉ।
ਤ੍ਰਿਕਾਰ ਹੈ ਉਹ ਸਰੀਰ, ਤ੍ਰਿਕਾਰ ਹੈ ਉਹ ਕੁਟੰਬ ਸਹਿਤ ਸੰਯੁਕਤ ਪਰਿਵਾਰ ਦੇ, ਸਿਉ ਪੁੱਤਰਾਂ ਦੇ, ਇਸਤਰੀ ਦੇ ਸਮੇਤ ਸਭ ਕੁਝ ਤ੍ਰਿਕਾਰ ਹੈ ਉਹਦੇ ਸਰੀਰ ਨੂੰ।
ਜਿਤ ਹੁਣ ਖਸਮ ਨਾ ਪਾਇਆ।
ਜਿਸ ਜਿਨ੍ਹਾਂ ਵਿੱਚ ਲੱਗ ਕਰਕੇ ਹੁਣ ਮਨੁੱਖਾ ਜਨਮ ਨੂੰ ਪਾ ਕੇ ਖਸਮ ਅਕਾਲ ਪੁਰਖ ਵਾਹਿਗੁਰੂ ਦੇ ਸਰੂਪ ਨੂੰ ਦਰਸ਼ਨਾਂ ਨੂੰ ਨਹੀਂ ਪਾ ਸਕਿਆ।
ਪੌੜੀ ਛੁੜਕੀ ਫਿਰ ਹਾਥ ਨਾ ਆਵੈ।
ਇਹ ਮਨੁੱਖਾ ਜਨਮ ਹੋਵੇ, ਕਲਯੁਗ ਦਾ ਸਮਾਂ ਹੋਵੇ ਤੇ ਗੁਰੂ ਸਾਹਿਬ ਦੀ ਬਾਣੀ ਨਿਰਪੱਖ ਉਪਦੇਸ਼ ਦੇਣ ਵਾਲੀ ਹੋਵੇ, ਸਾਂਝੀ ਸਾਰਿਆਂ ਵਰਨਾਂ ਸਰਮਾਂ ਦੀ ਸਹਾਇਕ ਹੋਵੇ। ਜੇ ਵਰਖਾ ਦਾ ਜਲ ਸਭ ਦਾ ਸਹਾਇਕ ਹੁੰਦਾ ਹੈ, ਇਸ ਪ੍ਰਕਾਰ Gurbani ਸਭਨਾਂ ਮਜ਼ਹਬਾਂ ਦੀ ਸਹਾਇਕ ਹੋਵੇ, ਸਾਰਿਆਂ ਨੂੰ ਸਿੱਖਿਆ ਦੇਣ ਵਾਲੀ ਹੋਵੇ, ਸਾਰੇ ਕਰਤੱਵਾਂ ਕਰਨ ਵਾਲਿਆਂ ਨੂੰ ਸਿੱਖਿਆ ਦੇਣ ਵਾਲੀ ਹੋਵੇ, ਸਾਰਿਆਂ ਵਰਨਾਂ ਸਰਮਾਂ ਨੂੰ ਸਿੱਖਿਆ ਦੇਣ ਵਾਲੀ ਹੋਵੇ, ਖੜ ਦਰਸ਼ਨਾਂ ਨੂੰ ਵੀ ਸਿੱਖਿਆ ਦੇਣ ਵਾਲੀ ਹੋਵੇ, ਸਭ ਜੀਵ ਮਾਤਰ ਨੂੰ ਪਰਮਾਰਥ ਦਾ ਰਸਤਾ ਦੱਸਣ ਵਾਲੀ Gurbani ਹੋਵੇ, ਗੁਰੂ ਸੰਸਾਰ ਦਾ ਅਤੇ ਮਨੁੱਖਾ ਜਨਮ ਹੋਵੇ ਤੇ ਸਿੱਖੀ ਜੀਵਨ ਸਾਂਝਾ, ਹਿੰਦੂ ਮੁਸਲਮਾਨ 'ਚ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਨੂੰ ਵੇਖਣ ਵਾਲਾ ਗੁਰੂ ਸਾਹਿਬ ਦਾ ਸਿੱਖੀ ਦਾ ਪੰਥ ਹੋਵੇ, ਧਰਮ ਹੋਵੇ, ਫੇਰ ਵੀ ਜਿਹੜਾ ਗੁਰੂ ਕਾ ਅੰਮ੍ਰਿਤ ਨਾ ਛਕੇ ਅਤੇ ਜਿਹੜਾ ਫੇਰ ਵੀ ਗੁਰਸਿੱਖ ਨਾ ਬਣੇ ਅਤੇ ਫੇਰ ਇਹੋ ਜਿਹੇ ਸਮੇਂ ਨੂੰ ਕਲਯੁਗ ਦੇ ਨੂੰ ਜਿਹੜਾ ਨਾ ਸੰਭਾਲ ਲਵੇ, ਉਹਨਾਂ ਦੇ ਹੱਥ ਕੁਛ ਨਹੀਂ ਆਉਣਾ। ਸਾਧ ਸੰਗਤ ਜੀ, ਸੋ ਗਰੀਬ ਨਵਾਜ ਫਰਮਾਉਂਦੇ ਹਨ,
ਪੌੜੀ ਛੁੜਕੀ ਫਿਰ ਹਾਥ ਨਾ ਆਵੈ,
ਇਹ ਮਨੁੱਖਾ ਜਨਮ ਰੂਪੀ ਪੌੜੀ ਜਦੋਂ ਛੁੱਟ ਗਈ ਹੱਥਾਂ ਵਿੱਚੋਂ, ਜਾਂ ਬ੍ਰਹਮ ਵਿਦਿਆ ਰੂਪੀ ਪੌੜੀ ਜਿਹਦੀਆਂ ਸੁਭ ਇੱਛਾ ਸੋ ਵਿਚਾਰਨਾ ਤਨੂ ਮਾਨਸਾ ਸਤਵਾ ਪਤ ਅਤੇ ਅਸੰਗ ਸਕਤ ਪਦਾਰਥਾ ਭਾਵਨੀ ਤੁਰੀਆ, ਇਹ ਸੱਤ ਜਿਹਦੇ ਟੰਬੇ ਹਨ। ਇਹੀ ਜੀ ਭੂਮਿਕਾ ਰੂਪ ਪੌੜੀ ਜਦੋਂ ਛੁੱਟ ਗਈ ਹੱਥ ਵਿੱਚੋਂ, ਪਰਮੇਸ਼ਰ ਦੀ ਭਗਤੀ ਰੂਪ ਪੌੜੀ ਜਦੋਂ ਛੁੱਟ ਗਈ, ਗਿਆਨ ਦੀਆਂ ਭੂਮਿਕਾ ਰੂਪੀ ਪੌੜੀ ਜਦੋਂ ਹੱਥ ਚੋਂ ਛੁੱਟ ਗਈ,
ਫਿਰ ਹਾਥ ਨਾ ਆਵੈ।
ਫੇਰ ਇਹ ਮਨੁੱਖਾ ਜਨਮ ਹੱਥ ਨਹੀਂ ਆਉਣਾ। ਫੇਰ ਭਗਤੀ ਕਰਨ ਦਾ ਚਾਰ ਪਾਵ ਦੋ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਫੇਰ ਇਹ ਸਮਾਂ ਹੱਥ ਨਹੀਂ ਆਵੇਗਾ, ਪਛਤਾਵਾ ਹੀ ਰਹਿ ਜਾਏਗਾ।
ਅਹਿਲਾ ਜਨਮ ਗਵਾਇਆ।
ਅਗਲਾ ਜਿਹੜਾ ਵਿਅਰਥ ਜਨਮ ਗਵਾ ਲਿਆ ਹੁਣ, ਇਹ ਬਿਨਾਂ ਲਾ ਲਾਹੇ ਤੋਂ, ਲਾਹੇ ਤੋਂ ਬਗੈਰ ਜਨਮ ਗਵਾ ਲਿਆ ਹੈ। ਅਹਿਲਾ ਨਾ ਸੁੰਦਰ ਦਾ ਹੈ, ਸੁੰਦਰ ਜਨਮ ਗਵਾ ਲਿਆ ਹੈ, ਅਹਿਲਾ ਵਿਅਰਥ ਜਨਮ ਗਵਾ ਲਿਆ ਹੈ।
ਦੂਜਾ ਭਾਉ ਨਾ ਦੇਈ ਲਿਵ ਲਾਗਣ,
ਇਹ ਜਿਹੜਾ ਦੂਜੀਆਂ ਚੀਜ਼ਾਂ ਨਾਲ ਪ੍ਰੇਮ ਹੈ ਨਾ, ਵਾਹਿਗੁਰੂ ਨੂੰ ਛੱਡ ਕੇ ਦੁਆਇਤ ਭਾਵ ਦੇਵੀ ਦੇਵਤਿਆਂ ਨਾਲ ਲੱਗਣਾ, ਮੜੀਆਂ ਮਸਾਣਾਂ ਨੂੰ ਪੂਜਦੇ ਫਿਰਨਾ, ਦੁ ਮਾਰਨ ਕੇ ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਵਸਾਣ ਨਾ ਜਾਈ। ਇਹਨਾਂ ਦੀ ਪੂਜਾ 'ਚ ਮਟੀਆਂ ਵਿੱਚ ਮਸਾਣਾ ਅੱਗੇ ਜਾ ਕੇ ਮੱਥੇ ਟੇਕਣੇ ਅਤੇ ਦੁਬਦਾ ਦੀ ਪੜ੍ਹਾਈ ਪੜ੍ਹਨੀ, ਇਹ ਸਾਧ ਸੰਗਤ ਜੀ ਦੁਬਦਾ ਜਿਹੜਾ ਦੂਜਾ ਭਾਵ ਹੈ,
ਦੂਜਾ ਭਾਉ ਨਾ ਦੇਈ ਲਿਵ ਲਾਗਣ।
ਇਹ ਵਾਹਿਗੁਰੂ ਜੀ ਲਿਵ ਨਹੀਂ ਲੱਗਣ ਦਾ, ਬਿਰਤੀ ਨਹੀਂ ਜੁੜਨ ਦਿੰਦਾ। ਦੂਜੀਆਂ ਚੀਜ਼ਾਂ ਜਿੰਨਾ ਚਿਰ ਪ੍ਰੇਮ ਕਰਦਾ ਰਹਿੰਦਾ ਹੈ ਜੀਵ।
ਜਿਨ ਹਰ ਕੇ ਚਰਨ ਵਿਸਾਰੇ।
ਜਿਨ੍ਹਾਂ ਪੁਰਖਾਂ ਨੇ ਦੁਆਇਤ ਭਾਅ 'ਚ ਲਾ ਕੇ ਹਰੀ ਦੇ ਚਰਨਾਂ ਕਮਲਾਂ ਦਾ ਪਿਆਰ ਵਿਸਾਰ ਦਿੱਤਾ ਹੈ, ਇਹ ਦੁਆਇਤ ਭਾਅ ਹੀ ਹੈ ਨਾ ਜਿਹੜਾ ਲਿਵ ਨਹੀਂ ਲੱਗਣ ਦਾ ਪਰਮੇਸ਼ਰ ਵਿੱਚ।
ਜਗ ਜੀਵਨ ਦਾਤਾ ਜਨ ਸੇਵਕ ਤੇਰੇ,
ਹੇ ਜਗਤ ਦੇ ਜੀਵਨ ਚੇਤਨ ਸਰੂਪ ਦਾਤਾ ਜੀ, ਸਾਰਿਆਂ ਨੂੰ ਰੋਜੀ ਦੇਣ ਵਾਲੇ ਸੱਚੇ ਪਾਤਸ਼ਾਹ, ਤੇਰੇ ਭਗਤ ਤੇਰੇ ਸੇਵਕ ਭਾਵ ਵਾਲੇ ਜਿਹੜੇ ਭਗਤ ਹਨ, ਜਿਹੜੇ ਮਾਣ ਮਾਣ ਤੋਂ ਰਹਿਤ ਸੇਵਕ ਭਾਵ ਵਾਲੇ ਹਨ,
ਤਿਨ ਕੇ ਤੈਂ ਦੁਖ ਨਿਵਾਰੇ।
ਉਹਨਾਂ ਭਗਤਾਂ ਦੇ ਆਪਦੇ ਸੇਵਕਾਂ ਦੇ ਤਾਂ ਜੰਮਣ ਮਰਨ ਦੇ ਦੁੱਖ ਮੇਟ ਦਿੱਤੇ ਆ, ਨਿਵਰਤ ਕਰ ਦਿੱਤੇ ਹਨ।
ਰਹਾਉ। ਤੂੰ ਦਇਆਲ ਦਇਆ ਪਤ ਦਾਤਾ,
ਤੂੰ ਮਹਾਰਾਜ ਪਿਛਲਿਆਂ ਯੁੱਗਾਂ 'ਚ ਵੀ ਦਿਆਲੂ ਸੀ, ਹੁਣ ਵੀ ਦਇਆ ਆਦਿ ਗੁਣਾਂ ਦਾ ਪਤੀ ਹੈ ਅਤੇ ਦਾਤਾ ਹੈ।
ਕਿਆ ਇਹ ਜੰਤ ਵਿਚਾਰੇ।
ਇਹ ਵਿਚਾਰੇ ਤੁੱਛ ਜੀ ਕੀ ਕਰ ਸਕਦੇ ਐ, ਕਰਤੱਬਾਂ ਦੇ ਅਧੀਨ ਹੋਏ ਹੋਏ, ਸੁਤੰਤਰ ਹੈ ਹੀ ਨਹੀਂ, ਪਤੰਤਰ ਕਰਮਾਂ ਦੇ ਮਾਰੇ ਤੁਰੇ ਫਿਰਦੇ ਹੈ। ਸੋ ਇਹ ਵਿਚਾਰੇ ਤੁੱਛ ਜੀਵ ਕੀ ਕਰ ਸਕਦੇ ਹਨ?
ਮੁਕਤ ਬੰਧ ਸਭ ਤੁਝ ਤੇ ਹੋਏ,
ਹੇ ਮਹਾਰਾਜ, ਜਿਹੜਾ ਬੰਧਨਾਂ ਤੋਂ ਮੁਕਤ ਹੋਣਾ ਹੈ ਇਹ ਤੁਹਾਡੀ ਕਿਰਪਾ ਨਾਲ ਹੀ ਹੋ ਸਕਦਾ ਹੈ। ਹੰਗਤਾ ਮਮਤਾ ਦੇ ਅਵਰਨ ਦੇ ਜਿਹੜੇ ਬੰਧਨ ਪਏ ਹੈ, ਇਹਨਾਂ ਤੋਂ ਮੁਕਤ ਜਿਹੜਾ ਹੋਣਾ ਹੈ ਇਹ ਤੇਰੀ ਵੱਲੋਂ ਹੀ ਹੋ ਸਕਦਾ ਹੈ ਸੱਚੇ ਪਾਤਸ਼ਾਹ ਜੀ।
ਐਸਾ ਆਖ ਬਖਾਣੇ।
ਕੋਈ ਕੋਈ ਐਸਾ ਗੁਰਮੁਖ ਹੈ ਜਿਹੜਾ ਮੁਕਤੀ ਦੀ ਪ੍ਰਾਪਤੀ ਹੋਣੀ ਜਾਂ ਬੰਧਨਾਂ 'ਚ ਫਸੇ ਹੋਣਾ, ਅਗਿਆਨ ਦੇ ਬੰਧਨਾਂ ਛੁੱਟ ਕੇ ਮੁਕਤ ਹੋਣਾ, ਸਭ ਆਪ ਵੱਲੋਂ ਹੀ ਹੋ ਸਕਦਾ ਹੈ। ਬੰਦ ਖਲਾਸੀ ਭਾਣਾ ਹੋਏ, ਹੋਰ ਆਖ ਨਾ ਸਕੈ ਕੋਏ। ਕੋਈ ਕੋਈ ਐਸਾ ਗੁਰਮੁਖ ਹੈ ਜਿਹੜਾ ਅਖਿਆਣਾ ਦੁਆਰਾ ਮੁਖ ਦੁਆਰਾ ਕਥਨ ਕਰਦਾ ਹੈ।
ਗੁਰਮੁਖ ਹੋਵੈ ਸੋ ਮੁਕਤ ਕਹੀਐ,
ਹੇ ਮਹਾਰਾਜ ਜੀ, ਜਿਹੜੇ ਗੁਰਮੁਖ ਹੁੰਦੇ ਉਹ ਮੁਕਤ ਕਹੀਦੇ ਹਨ, ਤੇ ਜਿਹੜੇ ਮਨਮੁਖਤਾਈ ਚ ਬੰਧਨਾਂ 'ਚ ਪਏ ਆ ਵਿਚਾਰੇ, ਇਹ ਮੁਕਤ ਹੋਣਾ ਗੁਰਮੁਖ ਬਣ ਕੇ, ਬੰਧਨਾਂ 'ਚ ਪੈਣਾ ਮਨਮੁਖ ਬਣ ਕੇ, ਇਹ ਮਹਾਰਾਜ ਆਪ ਦੀ ਵੱਲੋਂ ਹੋ ਰਿਹਾ।
ਮਨਮੁਖ ਬੰਧ ਵਿਚਾਰੇ।
ਜਿਹੀ ਜਿਹੀ ਕਿਸੇ ਦੀ ਕਰਨੀ ਹੈ ਉਹ ਜਿਹਾ ਫਲ ਤੂੰ ਦੇ ਰਿਹਾ ਹੈ।
ਸੋ ਜਨ ਮੁਕਤ ਜਿਸ ਏਕ ਲਿਵ ਲਾਗੀ,
ਮੁਕਤ ਗੁਰਮੁਖ ਉਹ ਹਨਗੇ ਜਿਨ੍ਹਾਂ ਦੀ ਇੱਕ ਰਸ ਵਾਹਿਗੁਰੂ ਤੇਰੇ 'ਚ ਬਿਰਤੀ ਜੁੜ ਗਈ, ਲਿਵ ਲੱਗ ਗਈ ਹੈ।
ਸਦਾ ਰਹੈ ਹਰ ਨਾਲੇ।
ਸਦਾ ਹਰੀ ਤੇਰੇ ਨਾਲ ਜਿਹੜੇ ਮਿਲੇ ਰਹਿੰਦੇ ਹਨ, ਜੁੜੇ ਰਹਿੰਦੇ ਲਿਵ ਲਾ ਕੇ,
ਤਿਨ ਕੀ ਗਹਿਣ ਗਤ ਕਹੀ ਨਾ ਜਾਈ,
ਉਹਨਾਂ ਦੀ ਜਿਹੜੀ ਗੁਪਤ ਗਤੀ ਹੈ, ਗਹਿਣ ਪਕੜਿਆ ਹੋਇਆ ਮਨ ਦੀ ਗਤੀ ਚਾਲ ਨੂੰ ਜਿਹੜਾ ਉਹਨਾਂ ਨੇ ਗਹਿਣ ਜੋ ਅਗਿਆਨ ਹੈ ਕਠਨ ਪਕੜਨਾ, ਇਹਨੂੰ ਗਤ ਨਾਸ ਕੀਤਾ ਜਿਹੜਾ ਅਗਿਆਨ ਨੂੰ ਮਹਾਤਮਾ ਨੇ, ਅਤੇ ਗਹਿਣ ਗੁਪਤ ਗਤੀ ਹੈ ਜਿਹੜੀ ਪਰਮੇਸ਼ਰ ਤੇਰੀ ਪ੍ਰਾਪਤੀ ਵਾਲੀ, ਇਹ ਉਹਨਾਂ ਨੂੰ ਜੋ ਪ੍ਰਾਪਤੀ ਕਥਨ ਨਹੀਂ ਕੀਤੀ ਜਾ ਸਕਦੀ।
ਸੱਚਾ ਆਪ ਸਵਾਰੇ।
ਆਪ ਸੱਚੇ ਪਾਤਸ਼ਾਹ ਉਹਨਾਂ ਦੇ ਜੀਵਨ ਸਵਾਰ ਲਏ ਹਨ। ਤਾਂ
ਭਰਮ ਭੁਲਾਣੇ ਸੇ ਮਨਮੁਖ ਕਹੀਐ,
ਜਿਹੜੇ ਭਰਮ ਦੇ ਚ ਭੁੱਲਣ ਚ ਆ ਰਹੇ ਹਨ, ਭਰਮ ਨੂੰ ਭੁਲਾ ਦਿੱਤੇ ਹੈ, ਉਹਨਾਂ ਦਾ ਨਾਮ ਤਿੰਨਾਂ ਲੋਕਾਂ 'ਚ ਮਨਮੁਖ ਕਹੀਦਾ ਹੈ।
ਨਾ ਉਰ ਵਾਰ ਨਾ ਪਾਰੇ।
ਨਾ ਉਹਨਾਂ ਦਾ ਉਰਵਾਰਾ ਲੋਕ ਸੁਧਰਦਾ ਹੈ, ਭਗਤੀ ਨਹੀਂ ਕਰਦੇ ਪਰਮੇਸ਼ਰ ਦੀ, ਤੇ ਨਾ ਪਾਰ ਪਰਲੋਕ ਮੁਕਤ ਹੁੰਦੇ ਹਨ।
ਜਿਸਨੂੰ ਨਦਰ ਕਰੇ ਸੋ
ਨਾ ਮਨੁੱਖਾ ਜਨਮ ਫੇਰ ਮਿਲਦਾ, ਨਾ ਸਤਸੰਗਤ ਕਰਦੇ ਹੈ, ਨਾ ਪਾਰ ਮੋਖ ਨੂੰ ਪ੍ਰਾਪਤ ਹੁੰਦੇ ਹੈ।
ਜਿਸਨੂੰ ਨਦਰ ਕਰੇ ਸੋਈ ਜਨ ਪਾਏ।
ਧੋਬੀਆ ਕੋ ਕੁੱਤਾ ਜੈਸੇ ਘਰ ਕੋ ਨਾ ਘਾਟ ਕੋ, ਇਹੀ ਜੀ ਹਾਲਤ ਹੈ। ਨਾ ਮਨੁੱਖਾ ਜਨਮ ਮਿਲਦਾ ਫਿਰ ਨਾ ਮੁਕਤ ਹੁੰਦੇ ਹਨ ਉਹ ਪੁਰਖ, ਟੇਢੀਆਂ ਜੂਨਾਂ 'ਚ ਭਰਮਦੇ ਰਹਿੰਦੇ ਹਨ।
ਜਿਸਨੋ ਨਦਰ ਕਰੇ ਸੋਈ ਜਨ ਪਾਏ।
ਹੇ ਮਹਾਰਾਜ, ਜਿਨ੍ਹਾਂ ਦੇ ਉੱਤੇ ਆਪ ਕਿਰਪਾ ਦ੍ਰਿਸ਼ਟੀ ਕਰਦੇ ਹੋ, ਉਹ ਸਤਿਗੁਰਾਂ ਦੀ ਪ੍ਰਾਪਤੀ ਕਰਦੇ ਹਨ
ਗੁਰ ਕਾ ਸ਼ਬਦ ਸਮਾਲੇ।
ਅਤੇ ਗੁਰ ਸਤਿਗੁਰਾਂ ਦੀ ਪ੍ਰਾਪਤੀ ਕਰਕੇ ਉਹ ਜਨ ਪੁਰਖ ਗੁਰੂ ਸਾਹਿਬ ਦੇ ਸ਼ਬਦ ਨੂੰ, ਉਪਦੇਸ਼ ਨੂੰ ਸਮਾਲੇ ਯਾਦ ਕਰਦੇ ਹੈ, ਹਰ ਵਕਤ Simran ਕਰਦੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵਾ, ਭਾਇ ਨ ਸਾਕੈ ਜਾਲੇ।
ਹਰ ਜਨ ਮਾਇਆ ਮਾਹਿ ਨਿਸਤਾਰੇ।
ਹੇ ਹਰੀ, ਉਹ ਤੇਰੇ ਜਨ ਭਗਤ ਹੈ, ਉਹ ਮਾਇਆ ਵਿੱਚ ਗ੍ਰਸਤ ਵਿੱਚ ਰਹਿੰਦੇ ਹਨ, ਉਹਨਾਂ ਨੂੰ ਤਾਰਤਾ ਤੇ ਮੁਕਤ ਕਰਤਾ ਹੈ। ਮਾਇਆ ਦੇ ਬੰਧਨਾਂ ਦੇ ਵਿੱਚ ਸਾਰਾ ਸੰਸਾਰ ਫਸਿਆ ਹੋਇਆ ਹੈ, ਉਹਨਾਂ ਨੂੰ ਮਾਇਆ ਦੇ ਵਿੱਚੋਂ ਹੀ ਮਹਾਰਾਜ ਆਪ ਨੂੰ ਤਾਰਤਾ ਹੈ, ਨਿਹਾਲ ਕਰ ਦਿੱਤਾ ਹੈ।
ਨਾਨਕ ਭਾਗ ਹੋਵੈ ਜਿਸ ਮਸਤਕ,
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਜਿਨ੍ਹਾਂ ਦੇ ਮੱਥੇ ਦੇ ਨਿਸ਼ਕਾਮ ਕਰਮ ਕੀਤੇ ਰੂਪ ਭਾਗ ਹਨ, ਉਹ ਮਹਾਰਾਜ ਕਾਲ ਜਿਹੜਾ ਸਾਰਿਆਂ ਨੂੰ ਮਾਰ ਕੇ ਨਾਸ ਕਰ ਰਿਹਾ ਹੈ, ਉਹਨਾਂ ਨੂੰ ਬਦਾਰ ਹੁਸ਼ਿਆਰ ਹੁਸ਼ਿਆਰ ਹੋ ਕੇ ਉਹ ਮਾਰ ਦਿੰਦੇ ਹਨਗੇ।
ਕਾਲਹਿ ਮਾਰ ਬਿਦਾਰੇ।
ਕਾਲ ਨੂੰ ਮਾਰ ਕੇ ਬਦਾਰੇ ਕੱਟ ਦਿੰਦੇ ਹੈ, ਖੰਡਾ ਦਿੰਦੇ ਹਨ ਕਾਲ ਨੂੰ ਤੇ ਮਾਰ ਕਾਮਨਾ ਨੂੰ ਉਹ ਮਾਰ ਕਰਕੇ ਬਦਾਰੇ ਹੁਸ਼ਿਆਰ ਹੋ ਜਾਂਦੇ ਹਨ।